ਸਤਨਾਮ ਸ੍ਰੀ ਵਾਹਿਗੁਰੂ ਜਤੋਪ ਕਸਮੇ ਮਾਨਸ ਕੀ ਗਾਤੇ ਲਖ ਖੁਸ਼ੀਆਂ ਪਾਉ ਤੇ ਸ਼ਾਹੀਆ ਜੇ ਸਤਗੁਰ ਨਦਰ ਕਰੇ ਮਖ ਏਕ ਹਰਨਾਮ ਦੇ ਮੇਰਾ ਮਨ ਤਨ ਸ਼ੀਤਲ ਹੋਏ ਸੋ ਕਹੋ ਦਨ ਗੁਰ ਸੇਵੀਐ ਐਹਨ ਇਸ ਸਹਜ ਸੁਭਾਏ ਦਰਸ਼ਨ ਪਰਸ ਐ ਗੁਰੂ ਕੈ ਜਨਮ ਮਰਨ ਦੁੱਖ ਜਾਏ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾਂ ਦੋਟ ਦੁਸ਼ਮਨ ਸਭ ਤੁਝ ਤੇ ਨਿਭ ਰਹੇ ਪ੍ਰਗਟੋ ਪ੍ਰਤਾਪ ਤੁਮਾਰਾ ਜੋ ਜੋ ਤੇਰੇ ਭਗਤ ਦੁਖਾਈ ਓਹ ਤਤ ਕਾਲ ਤੁਮ ਮਹਾਰਾ ਦੋਤ ਦੁਸ਼ਮਨ ਸਭ ਤੁਝ ਤੇ ਨਿਭਰ ਹੈ ਪ੍ਰਗਟ ਪ੍ਰਤਾਪ ਤੁਮਾਰਾ ਜੋ ਜੋ ਤੇਰੇ ਭਗਤ ਦੋਖਾਈ ਓਹ ਤਤਕਾਲ ਤੁਮ ਮਹਾਰਾ ਨਿਰਖਾਉ ਤੁਮਰੀ ਔਰ ਹਰਨੀਕਾ ਮੁਰਾਰਾ ਸਹਾਈ ਹੋ ਦਾਸ ਕਾ ਕਰ ਗਏ ਜਰੋਮੀਤ ਰਹਾ ਸੁਣੀ ਬੇਨਤੀ ਠਾਕੁਰ ਮੇਰਾ ਸਮਾਨਾ ਕਰਿਆਪ ਨਾਨਕ ਅਨੰਦ ਪੈ ਦੁਖ ਪੱਕੇ ਸਦਾ ਸਦਾ ਹਰ ਜਾਪ ਸੁਣੀ ਬੇਨਤੀ ਠਾਕੁਰ ਮੇਰਾ ਸਨਮਾਨ ਕਰਿਆ ਨਾਨਕ ਅਗੰਧ ਪਰ ਦੁਖ ਭੱਕ ਸਦਾ ਸਦਾ ਹਰ ਜਾਪ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਹਰ ਰੋਜ ਦੀ ਤਰ੍ਹਾਂ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ ਹੁਕਮ ਨਾਮ ਸਾਹਿਬ ਦੇ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਦੇ ਆ ਅੱਜ ਦਾ ਜੋ ਮੁਖਵਾਕ 681 ਅੰਗ ਦੇ ਉੱਤੇ ਸੁਭਾਏમાન ਤਨਸਰੀ ਮਹੰਲਾ ਪੰਜਵ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਬਾਣੀ ਦੇ ਮੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰ ਬਿੰਦ ਤੋਂ ਤਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਣ ਕੀਤਾ ਗਿਆ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਿੱਖਿਆ ਦਿੰਦੇ ਆ ਦੋ ਤੇ ਦੁਸ਼ਮਣ ਸਭ ਤੁਝ ਤੇ ਨਿਭਰ ਹੈ ਪ੍ਰਗਟੇ ਪ੍ਰਤਾਪ ਤੁਹਾਡਾ ਕਿ ਸੱਚੇ ਬਾਦਸ਼ਾਹ ਤੁਹਾਡਾ ਤੇਜ ਪ੍ਰਤਾਪ ਇੰਨਾ ਜਿਆਦਾ ਹੈ ਕਿ ਜਿਹੜੇ ਸਾਡੇ ਅੰਦਰ ਦੁਸ਼ਮਣ ਬੈਠੇ ਹੈ ਨਾ ਜਦੋਂ ਤੇਰਾ ਤੇਜ ਪ੍ਰਤਾਪ ਵੇਖਦੇ ਆ ਉਹ ਵੀ ਭੱਜ ਜਾਂਦੇ ਆ ਦੋਤ ਦੁਸ਼ਮਣ ਜਿਹੜੇ ਸਾਡੇ ਅੰਦਰ ਕਾਮ ਗ੍ਰੋਹ ਲੋਭ ਮੋਹ ਹੰਕਾਰ ਨੇ ਕਹਿੰਦੇ ਜਦੋਂ ਸੱਚੇ ਪਾਤਸ਼ਾਹ ਤੇਰਾ ਤੇਜ ਪ੍ਰਤਾਪ ਦੇਖਦੇ ਨੇ ਨਾ ਇਹ ਵੀ ਟਿਕਦੇ ਨਹੀਂ ਹੈਗੇ ਬਾਹਰਲੇ ਦੁਸ਼ਮਣ ਵੀ ਨਹੀਂ ਟਿਕਦੇ ਤੇ ਅੰਦਰਲੇ ਦੁਸ਼ਮਣ ਵੀ ਨਹੀਂ ਟਿਕਦੇ ਕਿਉਂਕਿ ਪ੍ਰਮਾਤਮਾ ਦੇ ਵਿੱਚ ਇੰਨਾ ਤੇਜ ਪ੍ਰਤਾਪ ਹੈ ਜੇ ਅਸੀਂ ਗੁਰੂ ਦੀ ਬਾਣੀ ਦੇ ਨਾਲ ਜੁੜਾਂਗੇ ਨਾ ਜੀ ਸਾਡੇ ਅੰਦਰ ਦੇ ਵਿਕਾਰ ਖਤਮ ਕਰ ਦੇਣੇ ਗੁਣ ਪੈਦਾ ਕਰ ਦੇਣੇ ਸਾਡੇ ਅੰਦਰ ਗੁਰਬਾਣੀ ਨੇ ਗੁਰਬਾਣੀ ਦੇ ਵਿੱਚ ਇਹ ਪਾਵਰ ਹੁੰਦੀ ਹੈ ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਪਾਰਸ ਮੈਂ ਉਹ ਸੰਤਮੈਂ ਵੱਡੋ ਅੰਤਰੁ ਜਾਨ ਉਹ ਲੋਹ ਨੂੰ ਕੰਚਨ ਕਰਉ ਕਰ ਲੈ ਆਪ ਸਵਾਰ ਕਹਿੰਦੇ ਜਿਵੇਂ ਪਾਰਸ ਦੀ ਬੱਤੀ ਜਦੋਂ ਲੋਹੇ ਨਾਲ ਲੱਗ ਜਾਂਦੀ ਹੈ ਲੋਹੇ ਨੂੰ ਵੀ ਸੋਨਾ ਬਣਾ ਦਿੰਦੀ ਹੈ ਜੇ ਪਿੱਤਲ ਦੇ ਨਾਲ ਲੱਗ ਜੇ ਉਹਨੂੰ ਵੀ ਸੋਨਾ ਬਣਾ ਦਿੰਦੀ ਹੈ ਪਰ ਕਹਿੰਦੇ ਉਹਦੇ ਵਿੱਚ ਇੱਕ ਘਾਟੇ ਹੈ ਕਿ ਉਹ ਆਪਣੇ ਵਰਗਾ ਤਾਰਸ ਨਹੀਂ ਬਣਾ ਸਕਦੀ ਕਿਸੇ ਨੂੰ ਪਰ ਜੇ ਅਸੀਂ ਗੁਰੂ ਦੇ ਨਾਲ ਜੁੜ ਜਾਗੇ ਗੁਰੂ ਕਹਿੰਦੇ ਆ ਜਿੱਦਾਂ ਦਾ ਸੰਤ ਹੁੰਦਾ ਉਦਾਂ ਦੇ ਇਸ ਤੈਨੂੰ ਬਣਾ ਦੇਵਾਂਗੇ ਸੰਤ ਵਰਗੇ ਜੇ ਸੰਤ ਦੇ ਨਾਲ ਜੁੜਾਂਗੇ ਗੁਰੂ ਦੇ ਨਾਲ ਜੁੜਾਂਗੇ ਆਪਣੇ ਵਰਗੇ ਬਣਾ ਦਿੰਦੇ ਆ ਕਿ ਇੱਥੇ ਅਸੀਂ ਨੇ ਆਪਣੇ ਵਿਕਾਰ ਜਿਹੜੇ ਸਾਡੇ ਅੰਦਰ ਭਰੇ ਪਿਆ ਉਹ ਕੱਢਣੇ ਆ ਸੀਨੇ ਇੱਥੇ ਆ ਕੇ ਜਿਵੇਂ ਗੁਰੂ ਸਾਹਿਬ ਕਹਿੰਦੇ ਕਿ ਵਿਦਵਾਨ ਨੇ ਲਿਖਿਆ ਕਿ ਜਿਹੜਾ ਪੱਥਰ ਹੁੰਦਾ ਨਾ ਪੱਥਰ ਪੱਥਰ ਸਾਨੂੰ ਵੇਖਣ ਨੂੰ ਲੱਗਦਾ ਕਿ ਆਮ ਪੱਥਰ ਹੈ ਪਰ ਜਿਹੜੇ ਕਾਰੀਗਰ ਹੁੰਦੇ ਆ ਉਸ ਪੱਥਰ ਨੂੰ ਘੜ ਕੇ ਨਾ ਉਹਦੇ ਵਿੱਚੋਂ ਚੰਗੇ ਜੇ ਮੂਰਤ ਪੈਦਾ ਕਰ ਦਿੰਦੇ ਆ ਜੇ ਉਹੀ ਮੂਰਤ ਨੂੰ ਮੰਦਿਰ ਚ ਧਰ ਦਿੱਤਾ ਜਾਵੇ ਮੰਦਰ ਦੇ ਵਿੱਚ ਫਿਰ ਉਹਦੀ ਪੂਜਾ ਹੋਣ ਲੱਗ ਜਾਂਦੀ ਹੈ ਗੁਰੂ ਸਾਹਿਬ ਵੀ ਸਾਨੂੰ ਇਹੀ ਕਹਿੰਦੇ ਆ ਕਿ ਭਾਈ ਘੜੀਆ ਸ਼ਬਦ ਸੱਚੀ ਤਕਸਾਲ ਇਹ ਜਿਹੜੀ ਤਕਸਾਲ ਹੈ ਨਾ ਸੱਚੀ ਗੁਰੂ ਦੀ ਬਾਣੀ ਇਹ ਜਦੋਂ ਸਾਡੇ ਅੰਦਰ ਆ ਗਈ ਸਾਡੇ ਦੁਸ਼ਮਣ ਕਿੱਥੇ ਰਹਿਣਗੇ ਸਾਨੂੰ ਗੁਰੂ ਨੇ ਘੜ ਕੇ ਉਹ ਮੂਰਤ ਵਰਗਾ ਬਿਲਕੁਲ ਬਣਾ ਦੇਣਾ ਤੇ ਅੰਦਰੋਂ ਸੋਨਾ ਬਣਾ ਦੇਣਾ ਦੋਤ ਦੁਸ਼ਮਣ ਸਭ ਤੁਜ ਤੇ ਨਿਭਰ ਹੈ ਪ੍ਰਗਟ ਪ੍ਰਤਾਪ ਤੁਹਾਡਾ ਜੋ ਜੋ ਤੇਰੇ ਭਗਤ ਦੁਖਾਏ ਉਹ ਤਤਕਾਲ ਕੰਮ ਮਾਰਾ ਤਤਕਾਲ ਕਿਹਨੂੰ ਕਹਿੰਦੇ ਆ ਜਲਦੀ ਨੂੰ ਜੇ ਕਿਸੇ ਨੇ ਟਿਕਟ ਕਰਾਉਣੀ ਹੁੰਦੀ ਹੈ ਨਾ ਕਈ ਵਾਰੀ ਬੰਦਾ ਕਹਿੰਦਾ ਤਤਕਾਲ ਤੇ ਟਿਕਟਾਂ ਕਰਾ ਲਓ ਭਾਈ ਬੀ ਜਲਦੀ ਕਰਾ ਲਓ ਛੇਤੀ ਕਰਾ ਲਓ ਇੱਥੇ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਆ ਕਿ ਜਿਹੜੇ ਤੇਰੇ ਭਗਤਾਂ ਨੂੰ ਦੁੱਖ ਦਿੰਦੇ ਆ ਨਾ ਜੀ ਜੋ ਜੋ ਤੇਰੇ ਭਗਤ ਦੁਖਾਏ ਜਿਹੜਾ ਤੇਰੇ ਭਗਤਾਂ ਨੂੰ ਦੁਖੀ ਕਰਦਾ ਹੈ ਕਹਿੰਦੇ ਪ੍ਰਭਾਤਮਾ ਉਹਨੂੰ ਬਹੁਤ ਛੇਤੀ ਮਾਰ ਦਿੰਦਾ ਹੈ ਉਹ ਤਤਕਾਲ ਕਲਮ ਮਾਰਾ ਬਹੁਤ ਛੇਤੀ ਸਮਾਂ ਨਹੀਂ ਲੱਗਦਾ ਸਾਨੂੰ ਲੱਗ ਜਾਂਦਾ ਕਿ ਬਹੁਤ ਸਮਾਂ ਲੱਗਿਆ ਪਰ ਗੁਰੂ ਸਾਹਿਬ ਕਹਿੰਦੇ ਆ ਕਿ ਉਹਨੂੰ ਅਸੀਂ ਅੰਦਰੋਂ ਹੀ ਖਤਮ ਕਰ ਦਿੰਦੇ ਆ ਬਾਹਰੋਂ ਤਾਂ ਤੁਰਿਆ ਫਿਰਦਾ ਹੈ ਬਾਹਰੋਂ ਨਹੀਂ ਗੁਰੂ ਸਾਹਿਬ ਕਹਿੰਦੇ ਵੀ ਇਹਨੂੰ ਮਾਰਦਾ ਅੰਦਰੋਂ ਕਹਿੰਦੇ ਅੰਦਰੋਂ ਅੰਦਰੋਂ ਕਿਵੇਂ ਮਾਰਦੇ ਐ ਜਿਵੇਂ ਇੱਕ ਮੌਤ ਹੁੰਦੀ ਐ ਸਰੀਰਕ ਮੌਤ ਇੱਕ ਹੁੰਦੀ ਐ ਆਤਮਿਕ ਮੌਤ ਕਹਿੰਦੇ ਆਤਮਿਕ ਮੌਤੇ ਖਤਮ ਕਰ ਦਿੰਦਾ ਗੁਰੂ ਜਦੋਂ ਸਿਆਣਿਆਂ ਨੇ ਕਿਹਾ ਕਹਿੰਦੇ ਜਦੋਂ ਪ੍ਰਮਾਤਮਾ ਮਾਰਦਾ ਨਾ ਬੰਦੇ ਦੀ ਮਤ ਮਾਰਦਾ ਜਿੱਤੇ ਮਤ ਮਾਰੀ ਗਈ ਭਾਵ ਕੇ ਅੰਦਰੋਂ ਮਰ ਗਿਆ ਬਸ ਨਿਰਖਉ ਤੁਮਰੀ ਔਰ ਹਰ ਨੀਤ ਨਿਰਖਉ ਦਾ ਭਾਵ ਹੁੰਦਾ ਕਿ ਵੇਖਣਾ ਜਿਵੇਂ ਕਈ ਜਦੋਂ ਬਜ਼ੁਰਗਾਂ ਨਾਲ ਗੱਲ ਕਰੀਂਦੀ ਹੈ ਨਾ ਉਹ ਕਹਿੰਦੇ ਨਿਰਖ ਕਰ ਲਈ ਤੇ ਕੋਈ ਚੀਜ਼ ਲੈਣੀ ਹੈ ਕੋਈ ਚੀਜ਼ ਵੇਖਣੀ ਹੈ ਉਹਨੂੰ ਕਹਿੰਦੇ ਆ ਨਿਰਖ ਕਰ ਲਈ ਕਿ ਚੰਗੀ ਤਰ੍ਹਾਂ ਵੇਖ ਲਈ ਤਨ ਇੱਥੇ ਗੁਰੂ ਅਰਜਨ ਸਾਹਿਬਾਰੇ ਕਹਿੰਦੇ ਨਿਰਖੋ ਤੁਮਰੀ ਔਰ ਹਰ ਨੀਤ ਜਿਹੜੇ ਉਹ ਪਰਮਾਤਮਾ ਦੇ ਨਾਲ ਪਿਆਰ ਕਰਨ ਵਾਲੇ ਹੁੰਦੇ ਆ ਨਾ ਜੀ ਉਹ ਤੇ ਕਹਿੰਦੇ ਰੋਜ਼ ਪਰਮਾਤਮਾ ਨੂੰ ਬੜੇ ਧਿਆਨ ਨਾਲ ਵੇਖਦੇ ਆ ਨਿਰਖੋ ਤੁਮਰੀ ਔਰ ਹਰ ਨੀਤ ਔਰ ਦਾ ਭਾਵ ਕਿ ਤੁਹਾਡੇ ਵੱਲ ਨੀਤ ਦਾ ਭਾਵ ਉਹਦਾ ਕਿ ਦੇਖਣਾ ਕਿ ਸੱਚੇ ਪਾਤਸ਼ਾਹ ਅਸੀਂ ਤੇ ਹਰ ਰੋਜ਼ ਤੁਹਾਡੇ ਵੱਲ ਬੜੇ ਧਿਆਨ ਨਾਲ ਦੇਖਦੇ ਆ ਜਿਵੇਂ ਗੁਰੂ ਨਾਨਕ ਸਾਹਿਬਾਰੇ ਕਹਿੰਦੇ ਆ ਨਾ ਯਕ ਅਰਜ ਗੁਤਮ ਪੇਸ ਤੋ ਦਰਗੋਸ ਕੁੰਨ ਕਰਤਾਰ ਹੱਕਾ ਕਵੇਰ ਕਰੇ ਤੋ ਬੇਐਬ ਪਰਮਦਿਗਾਰ ਉੱਚ ਗੁਰੂ ਨਾਨਕ ਸਾਹਿਬਾਰੇ ਕਹਿੰਦੇ ਆ ਪਰਮਾਤਮਾ ਨੂੰ ਸੰਬੋਧਨ ਹੋ ਕੇ ਕਿ ਸੱਚੇ ਬਾਦਸ਼ਾਹ ਮੇਰੀ ਬੇਨਤੀ ਨੂੰ ਧਿਆਨ ਦੇ ਨਾਲ ਕੰਨ ਲਾ ਕੇ ਸੁਣਿਓ ਧਿਆਨ ਦੇ ਨਾਲ ਸੁਣਿਓ ਕਹਿੰਦੇ ਮੇਰੀ ਬੇਨਤੀ ਨੂੰ ਗੁਰੂ ਨਾਨਕ ਸਾਹਿਬ ਦੇ ਪਰਮਾਤਮਾ ਨੂੰ ਕਹਿੰਦੇ ਆ ਇੱਥੇ ਜਿਹੜੇ ਗੁਰੂ ਦੇ ਸਿੱਖ ਨੇ ਉਹ ਵੀ ਪਰਮਾਤਮਾ 'ਚ ਧਿਆਨ ਲਾ ਕੇ ਕਹਿੰਦੇ ਆ ਕਿ ਮੇਰਾ ਜਿਹੜਾ ਧਿਆਨ ਹੈ ਉਹ ਹਰ ਰੋਜ਼ ਤੁਹਾਡੇ ਵਿੱਚ ਹੀ ਹੁੰਦਾ ਸੱਚੇ ਬਾਦਸ਼ਾਹ ਜੀ ਮੁਰਾਰ ਸੁਹਾਇ ਮੁਰਾਰ ਸੁਹਾਇ ਉਹੋ ਦਾਸ ਤੋ ਕਰ ਗਏ ਉਦੋਂ ਮੀਤ ਮੁਰਾਰ ਦਾ ਭਾਵੰਦਾ ਪਰਮਾਤਮਾ ਪਰਮਾਤਮਾ ਦਾ ਇੱਕ ਨਾਮ ਤੇ ਹੈ ਨਹੀਂ ਉਹਨੂੰ ਚਾਹੇ ਕੋਈ ਾਮ ਕਹੇ ਲੋ ਅੱਲਾ ਕਹੇ ਲੋ ਮੁਰਾਰੀ ਕਹੇ ਲੋ ਗੋੜ ਕਹੇ ਲੋ ਪੂਗਾ ਭਗਵਾਨ ਕਹੇ ਲੋ ਉਹ ਕਿੰਨੇ ਨਾਮ ਨੇ ਉਹਦੇ ਇੱਥੇ ਗੁਰੂ ਸਾਹਿਬ ਕਹਿੰਦੇ ਮੁਰਾਰ ਸਹਾਏ ਉਹੋ ਦਾਸ ਤੋ ਕਰ ਗਏ ਉਦੋਂ ਮੀਤ ਕਹਿੰਦੇ ਸੱਚੇ ਬਾਦਸ਼ਾਹ ਮੈਂ ਵਿਕਾਰਾਂ ਦੇ ਵਿੱਚ ਖੁੱਬਿਆ ਬਿਆਸੇ ਪਰ ਮੇਰੇ ਉੱਤੇ ਤੁਸੀਂ ਨੇ ਕਰਤੀ ਕਿਰਪਾ ਐਸੀ ਕਿਰਪਾ ਕੀਤੀ ਕਿ ਮੇਰਾ ਹੱਥ ਵੜ ਲਿਆ ਹੱਥ ਵੜ ਕੇ ਤੁਸੀਂ ਦੇ ਬਾਹਰ ਖਿੱਚ ਲਿਆ ਕਰ ਤੇ ਕਰਦਾ ਭਾਗ ਦਾ ਹੱਥ ਗਹੇ ਦਾ ਭਾਗ ਦਾ ਫੜ ਲਿਆ ਕਿ ਮੇਰਾ ਹੱਥ ਤੁਸੀਂ ਨੇ ਫੜ ਲਿਆ ਤੇ ਮੈਨੂੰ ਵਿਕਾਰਾਂ ਦੇ ਵਿੱਚੋਂ ਬਾਹਰ ਕੱਢ ਲਿਆ ਮੈਨੂੰ ਡੁੱਬਣ ਨਹੀਂ ਦਿੱਤਾ ਜਦੋਂ ਅਸੀਂ ਗੁਰੂ ਦੇ ਨਾਲ ਗੁਰਾਂਗੇ ਨਾ ਗੁਰੂ ਦੀ ਬਾਣੀ ਪੜ੍ਹਾਂਗੇ ਉਦੋਂ ਗੁਰੂ ਸਾਹਿਬ ਕਹਿੰਦੇ ਆ ਫਿਰ ਤੁਹਾਨੂੰ ਡੁੱਬਲ ਧੋਣਾ ਦੇਣਾ ਜਿਵੇਂ ਪਹਿਲੀ ਭਗਤੀ ਦੇ ਵਿੱਚ ਗੁਰੂ ਸਾਹਿਬ ਕਹਿੰਦਾ ਦੁਸ਼ਮਣ ਦੋਤ ਸਭ ਤੁਜ ਤੇ ਨਿਭਰੇ ਪ੍ਰਗਟ ਪ੍ਰਤਾਪ ਤੁਹਾਡਾ ਕਿ ਜਿਹੜੇ ਦੁਸ਼ਮਣ ਨੇ ਉਹ ਵੀ ਮਿੱਤਰ ਬਣ ਜਾਣਗੇ ਫਿਰ ਜਿਵੇਂ ਧਰੋ ਜਿਹੜਾ ਧਰੋ ਭਗਤ ਸੀ ਨਾ ਉਹਨੂੰ ਘਰੋਂ ਕੱਢਤਾ ਉਹਨੂੰ ਰਾਜ ਗੱਦੀ ਨਹੀਂ ਮਿਲੀ ਉਨੇ ਆਖਿਆ ਕੋਈ ਇਸ ਤਰ੍ਹਾਂ ਦਾ ਕੰਮ ਹੋਵੇ ਜਿਹਦੇ ਨਾਲ ਮੇਰੇ ਦੁਸ਼ਮਣ ਮਿੱਤਰ ਬਣ ਜਾਣ ਭਾਈ ਗੁਰਦਾਸ ਸਾਹਿਬ ਕਹਿੰਦੇ ਐ ਕਿ ਭਗਤੀ ਕਰਨ ਵਾਸਤੇ ਜੰਗਲਾਂ ਚ ਵਗਿਆ ਭਗਤੀ ਕਰਨ ਲੱਗਿਆ ਭਗਤੀ ਕਰਨ ਵਾਸਤੇ ਗਿਆ ਸੀ ਰੱਬ ਨੂੰ ਮਿਲਣ ਵਾਸਤੇ ਨਹੀਂ ਗਿਆ ਸੀ ਉਹ ਕਹਿੰਦਾ ਸੀ ਕਿ ਮੇਰੇ ਦੁਸ਼ਮਣ ਜਿਹੜੇ ਉਹ ਮਿੱਤਰ ਬਣ ਜਾਣ ਪਰ ਉਹ ਗੁਰੂ ਸਾਹਿਬ ਨੇ ਐਸੀ ਕਿਰਪਾ ਕੀਤੀ ਕਿ ਰਾਜ ਗੱਦੀ ਵੀ ਮਿਲ ਗਈ ਉਹ ਪਤਨੀ ਉਹਨੇ ਪਾਲੀ ਜਿਹੜੀ ਪਦਵੀ ਵਾਸਤੇ ਲੋਕ ਪਤਾ ਨਹੀਂ ਕੀ ਕੀ ਕਰਦੇ ਐ ਭਾਈ ਗੁਰਦਾਸ ਜੀ ਨੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਉਹਨਾਂ ਦੇ ਬਾਰੇ ਬਾਤ ਲਿਖਿਆ ਧਰੂ ਹੱਸਦਾ ਘਰ ਆਇਆ ਪਿਓ ਪਿਆਰ ਕੁਚੜ ਲਿੱਤਾ ਕਹਿੰਦੇ ਪਿਓ ਨੇ ਪਿਆਰ ਕੀਤਾ ਆਪਣੇ ਗੋਦੀ 'ਚ ਬਿਠਾ ਲਿਆ ਹੱਥੋਂ ਪਕੜੋ ਖਾਲਿਆ ਮਤਰੀ ਦੇ ਮਾਨ ਹੈ ਨਾ ਉਹਨੇ ਬਾਹਰ ਘਰ ਘਾ ਕੇ ਨਹੀਂ ਤੇਰੇ ਜੇ ਤੂੰ ਇਹ ਗੋਦ ਚ ਬੈਠਣਾ ਸੀ ਤਾਂ ਮੇਰੀ ਕੁੱਖ ਤੋਂ ਜੰਮਣਾ ਸੀ ਉੱਥੇ ਹੋਰ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਕਿਸ ਉਦਮ ਤੇ ਰਾਜ ਮਿਲੈ ਛਤਰੂ ਤੇ ਸੰਗ ਹੋਵਨ ਮੀਤਾਂ ਕਿ ਕਿਹੜਾ ਉਦਮ ਘਰਾ ਜਿਹਦੇ ਨਾਲ ਮੇਰੇ ਦੁਸ਼ਮਣ ਜਿਹੜੇ ਉਹ ਮਿੱਤਰ ਬਣ ਜਾਣ ਤੇ ਮੈਨੂੰ ਰਾਜ ਗੱਦੀ ਮਿਲ ਜੇ ਪਰ ਕਹਿੰਦੇ ਐਸਾ ਹੋਇਆ ਕਿ ਪ੍ਰਮਾਤਮਾ ਦੇ ਵਿੱਚ ਆ ਭੇਦ ਹੋ ਗਿਆ ਉਹਦਾ ਪ੍ਰਤਾਪ ਇੰਨਾ ਤੇਜ ਸੀ ਪ੍ਰਮਾਤਮਾ ਦਾ ਕਿ ਉਹਦੇ ਵਿੱਚ ਆ ਭੇਦ ਹੋ ਗਿਆ ਰਾਜ ਗੱਦੀ ਕਿਉਂ ਉਹਨੂੰ ਸਾਰਾ ਕੁਝ ਹੀ ਮਿਲ ਗਿਆ ਉਹਦੇ ਬਾਬਦ ਗੁਰੂ ਸਾਹਿਬ ਨੇ ਗੁਰਵਾਲੀ ਚ ਕਿਹਾ ਨਾਮ ਜਪੋ ਜੀ ਐਸੇ ਐਸੇ ਧਰੋਪ ਬਰਹਾਦ ਜਪਿਓ ਹਰ ਜੈਸੇ ਇੱਥੇ ਗੁਰੂ ਸਾਹਿਬ ਕਹਿੰਦੇ ਐ ਤੇ ਮੁਰਾਰ ਸਹਾਏ ਉਹਦਾਸ ਤੋਂ ਕਿ ਜਿਹਦੇ ਉੱਤੇ ਕਿਰਪਾ ਕਰ ਦਿੰਦਾ ਪਰਮਾਤਮਾ ਉਹਨੂੰ ਫਿਰ ਨਿਕਲ ਨਹੀਂ ਦਿੰਦਾ ਉਹਦਾ ਹੱਥ ਵੜ ਕੇ ਬਾਹਰ ਖਿੱਚ ਲੈਂਦਾ ਰਹਾਉ ਰਹਾਉ ਦਾ ਭਾਵ ਦਾ ਵਿਸਰਾਮ ਠਹਿਰਨਾ ਰੁਕਣਾ ਤੇ ਚੰਗੀ ਤਰ੍ਹਾਂ ਸ਼ਬਦ ਨੂੰ ਸਮਝਣਾ ਸੁਣੀ ਬੇਨਤੀ ਠਾਕੁਰ ਮੇਰਾ ਖਸਮਾਨਾ ਕਰ ਆਪ ਖਸਮਾਨਾ ਦਾ ਭਾਵ ਉਹਦਾ ਪਤੀ ਖਸਮ ਦਾ ਭਾਵ ਪਤੀ ਹੁੰਦਾ ਅਸੀਂ ਸਾਰੇ ਜੀਵ ਰੂਪ ਇਸਤਰੀ ਆ ਸਾਡਾ ਪਰਮਾਤਮਾ ਜਿਹੜਾ ਉਹ ਖਸਮ ਹੈ ਪਤੀ ਹੈ ਉਹ ਸਾਡਾ ਇੱਥੇ ਗੁਰੂ ਸਾਹਿਬ ਕਹਿੰਦੇ ਮੇਰੀ ਬੇਨਤੀ ਸੁਣਿਓ ਜੀ ਸੁਣੀ ਬੇਨਤੀ ਠਾਕੁਰ ਮੇਰੇ ਖਸਮਾਨਾ ਕਰ ਆਪ ਕਹਿੰਦੇ ਉਹਨੇ ਆਪਣਾ ਪਤੀ ਵਾਲਾ ਫਰਜ਼ ਨਿਭਾਤਾ ਸਾਡੀ ਬੇਨਤੀ ਸੁਣ ਕੇ ਸਾਡੇ ਅੰਦਰ ਨੂੰ ਬਿਲਕੁਲ ਟਿਕਾਅ ਦਿੱਤਾ ਸਾਡੇ ਅੰਦਰ ਨੂੰ ਗੁਰੂ ਦੇ ਨਾਲ ਜੋੜਤਾ ਉਸ ਪ੍ਰਮਾਤਮਾ ਨੇ ਆਪਣਾ ਪਤੀ ਵਾਲਾ ਖਸਮ ਵਾਲਾ ਜਿਹੜਾ ਫਰਜ ਤੇ ਉਹ ਅਧਿਕਾਰਤਾ ਕਹਿੰਦੇ ਨਾਨਕ ਆਨੰਦ ਭਏ ਦੁੱਖ ਭਾਗੇ ਸਦਾ ਸਦਾ ਹਰ ਜਾਣ ਇੱਥੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਲੈ ਕੇ ਗੁਰੂ ਅਰਜਨ ਸਾਹਿਬਾਰੇ ਕਹਿੰਦੇ ਆ ਇਹ ਭਗਤੀ ਚੰਗੀ ਤਰ੍ਹਾਂ ਸਮਝਣ ਦੀ ਲੋੜ ਹੈ ਕਿ ਨਾਨਕ ਆਨੰਦ ਭਏ ਦੁੱਖ ਭਾਗੇ ਕਹਿੰਦੇ ਦੁੱਖ ਉੱਤੇ ਭੱਜਣਗੇ ਆਨੰਦ ਉੱਤੇ ਆਉਣਾ ਕਿਸ ਦੇ ਨਾਲ ਆਉਣਾ ਸਦਾ ਸਦਾ ਹਰ ਜਾਤ ਕਹਿੰਦੇ ਜਿੱਦੇ ਪ੍ਰਮਾਤਮਾ ਦਾ ਜਾਪ ਅਠੇ ਪੈਰ ਕਰੋਗੇ ਨਾ ਉਦੋਂ ਕਹਿੰਦੇ ਫਿਰ ਸਾਡੇ ਅੰਦਰ ਦੇ ਦੁੱਖ ਖਤਮ ਹੋ ਜਾਣਗੇ ਤੇ ਸਾਡੇ ਅੰਦਰ ਆਨੰਦ ਆ ਜਾਣਾ ਦੁੱਖ ਭੱਜ ਜਾਣੇ ਆ ਤੇ ਉਦੋਂ ਆਨੰਦ ਆ ਜਾਣਾ ਹੁਣ ਸਾਨੂੰ ਗੁਰਬਾਣੀ 2 ਮਿੰਟ 5 ਮਿੰਟ 10 ਮਿੰਟ ਅੱਧਾ ਘੰਟਾ ਜਿੰਨਾ ਸਮਾਂ ਸਾਡੇ ਕੋਲ ਹੈ ਉਹਨਾਂ ਕੋ ਸਮਾਂ ਸਾਨੂੰ ਉਸ ਪ੍ਰਮਾਤਮਾ ਦੀ ਯਾਦਿਤ ਜੁੜਨਾ ਪੈਣਾ ਤਾਂ ਸਾਡੇ ਅੰਦਰ ਆਨੰਦ ਆਉਣਾ ਹੈ ਗੁਰੂ ਨਾਨਕ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਆ ਕਿ ਆਨੰਦ ਆਨੰਦ ਸਭ ਕੋ ਹੈ ਆਨੰਦ ਗੁਰੂ ਤੇ ਜਾਣਿਆ ਪਰ ਜਿੱਤੇ ਅਸੀਂ ਗੁਰੂ ਦੇ ਨਾਲ ਜੁੜ ਜਾਗੇ ਅਸਲ ਆਨੰਦ ਦੀ ਉੱਤੇ ਪ੍ਰਾਪਤੀ ਹੋਣੀ ਹੈ ਨਹੀਂ ਤੇ ਫਿਰ ਝੂਠੇ ਆਨੰਦ ਨੇ ਜਿਹੜੇ ਅਸੀਂ ਕਹਿੰਦੇ ਫਿਰਦੇ ਕਿ ਆ ਵੀ ਆਨੰਦ ਆ ਗਿਆ ਆ ਵੀ ਆਨੰਦ ਆ ਗਿਆ ਕਹਿੰਦੇ ਜਿੱਤੇ ਗੁਰੂ ਦੇ ਨਾਲ ਜੁੜ ਕੇ ਉੱਤੇ ਅਸਲ ਆਨੰਦ ਆਉਣਾ ਤੇ ਇੱਥੇ ਗੁਰੂ ਸਾਹਿਬ ਕਹਿੰਦੇ ਸੁਣੀ ਬੇਨਤੀ ਠਾਕੁਰ ਮੇਰਾ ਖਸਮਾਨ ਤਰ ਆਪ ਨਾਨਕ ਆਨੰਦ ਭੈ ਦੁੱਖ ਭਾਗੇ ਸਦਾ ਸਦਾ ਹਰ ਜਾਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ